ਚੋਰਾਂ ਵੱਲੋਂ ਖੇਤਾਂ ਵਿੱਚ ਆਏ ਦਿਨ ਮੋਟਰ ਦੀਆਂ ਤਾਰਾਂ ਚੋਰੀ ਕੀਤੀਆਂ ਜਾਂਦੀਆਂ ਸਨ, ਜਿਸ ਤੋਂ ਬਾਅਦ ਲੋਕਾਂ ਵੱਲੋਂ ਪੰਜਾਬ ਪੁਲਿਸ ਖਿਲਾਫ ਕਾਫੀ ਗੁੱਸਾ ਦੇਖਣ ਨੂੰ ਮਿਲਦਾ ਸੀ। ਇਸੇ ਲੜੀ ਦੇ ਤਹਿਤ ਅੱਜ ਲਹਿਰਾ ਗਾਗਾ ਪੁਲਿਸ ਨੂੰ ਇੰਟਰਸਟੇਟ ਨਾਕੇ ਦੌਰਾਨ ਮੋਟਰਾਂ ਤੋਂ ਤਾਰਾਂ ਚੋਰੀ ਕਰਨ ਵਾਲੇ ਗਿਰੋਹ ਦੇ 6 ਮੈਂਬਰਾਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਿਲ ਹੋਈ ਹੈ। ਮੀਡੀਆ ਨੂੰ ਜਾਣਕਾਰੀ ਦਿੰਦਿਆਂ ਥਾਣਾ ਲਹਿਰਾ ਦੇ ਐਸਐਚਓ ਰਣਵੀਰ ਸਿੰਘ ਨੇ ਦੱਸਿਆ ਕਿ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਸਾਡੇ ਵੱਲੋਂ ਇੰਟਰਸਟੇਟ ਨਾਕਿਆਂ ਉੱਤੇ ਨਾਕਾਬੰਦੀ ਕੀਤੀ ਗਈ ਹੈ। ਇਸੇ ਲੜੀ ਦੇ ਤਹਿਤ ਸਾਡੇ ਵੱਲੋਂ ਇਹ ਕਾਮਯਾਬੀ ਹਾਸਿਲ ਕੀਤੀ ਗਈ ਹੈ। ਦੱਸ ਦਈਏ ਕਿ 6 ਵਿਅਕਤੀਆਂ ਖਿਲਾਫ ਮਾਮਲਾ ਦਰਜ ਕੀਤਾ ਗਿਆ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਹਾਂਜੀ, ਜਿਹੜਾ ਆਪਣੇ ਲੋਕ ਸਭਾ ਚੋਣਾਂ 2024 ਦੀਆਂ ਹੋ ਰਹੀਆਂ ਨੇ, ਉਹ ਮਾਨਯੋਗ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਮੁਤਾਬਕ ਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਅਸੀਂ ਜਿਹੜਾ ਇੱਥੇ ਇੰਟਰਸਟੇਟ ਨਾਕਾ ਚੋਟੀਆਂ ਚੌਂਕੀ ਕੋਲ ਲਾਇਆ ਹੈ, ਉਹਦੇ 'ਤੇ ਅੱਜ ਸਾਡੇ ਚੋਟੀਆਂ ਪੁਲਿਸ ਨੂੰ ਅੱਛੀ ਉਪਲਬਧੀ ਹਾਸਲ ਹੋਈ ਹੈ। ਨਾਕੇ ਦੌਰਾਨ ਏਐਸਆਈ ਸਤਪਾਲ ਸਿੰਘ ਸਮੇਤ ਪੁਲਿਸ ਪਾਰਟੀ ਦੇ ਉੱਥੇ ਹਾਜ਼ਰ ਸੀ, ਤਾਂ ਉਹਨਾਂ ਨੂੰ ਇੱਕ ਗੁਪਤ ਇਤਲਾਹ ਮਿਲੀ ਕਿ 6 ਵਿਅਕਤੀ ਨੇ, ਜਿਨ੍ਹਾਂ ਦੇ ਨਾਮ ਰਮੇਸ਼, ਸ਼ਿੰਗਾਰਾ, ਸੰਨੀ ਤੇ ਇੱਕ ਬਸੰਤ ਤੇ ਇਹਨਾਂ ਦੇ ਨਾਲ ਵਿਕਰਮ, ਇੱਕ ਅਰਜਨ। ਇਹ 6 ਬੰਦੇ ਨੇ ਜਿਹੜੇ ਖੇਤਾਂ ਵਿੱਚੋਂ ਮੋਟਰਾਂ ਦੀਆਂ ਕੇਬਲ ਤਾਰਾਂ ਕੱਟ ਕੇ, ਉਹਨਾਂ 'ਚੋਂ ਤਾਂਬਾ ਕੱਢ ਕੇ ਚੋਰੀ ਕਰਕੇ ਵੇਚਦੇ ਨੇ ਤੇ ਹੋਰ ਮੋਟਰਾਂ ਤੋਂ ਸਮਾਨ ਜਿਹੜਾ ਕੋਈ ਪਿਆ ਹੁੰਦਾ ਉੱਥੇ ਕਿਸਾਨਾਂ ਦਾ ਵੀ, ਉਹ ਵੀ ਚੋਰੀ ਕਰਕੇ ਲਿਜਾਂਦੇ ਨੇ। ਤੇ ਵੀ ਜੋ ਅੱਜ ਉਹ ਆਪਣੇ ਬੁਢਲਾਡਾ ਸਾਈਡ ਤੋਂ, ਬਰੇਟਾ ਸਾਈਡ ਤੋਂ ਪਾਤੜਾਂ ਸਾਈਡ ਜਾਣਗੇ ਚੋਰੀ ਦਾ ਸਮਾਨ ਵੇਚਣ ਲਈ, ਤੇ ਵੀ ਜੇ ਪ੍ਰੋਪਰ ਚੈਕਿੰਗ ਕੀਤੀ ਜਾਵੇ ਨਾਕੇ ਤੇ ਤਾਂ ਉਹਨਾਂ ਨੂੰ ਚੋਰੀ ਦੇ ਸਮਾਨ ਸਮੇਤ ਕਾਬੂ ਕੀਤਾ ਜਾ ਸਕਦਾ ਹੈ। ਤਾਂ ਸਾਡੀ ਪੁਲਿਸ ਪਾਰਟੀ ਨੇ ਪ੍ਰੋਪਰ ਨਾਕਾਬੰਦੀ ਕੀਤੀ ਹੋਈ ਸੀ, ਤਾਂ ਦੋ ਮੋਟਰਸਾਈਕਲਾਂ ਤੇ ਚਾਰ ਵਿਅਕਤੀ ਆ ਰਹੇ ਸੀ, ਜਿਨ੍ਹਾਂ ਦੇ ਪਾਸ ਤਿੰਨ ਥੈਲੇ ਵੀ ਰੱਖੇ ਹੋਏ ਸੀ। ਇੱਕ ਮੋਟਰਸਾਈਕਲ ਤੇ ਨਾਲ ਦੋ ਥੈਲੇ ਸੀ, ਇੱਕ ਤੇ ਇੱਕ ਸੀ। ਤੇ ਉਹਨਾਂ ਨੂੰ ਰੋਕ ਕੇ ਜਿਹੜਾ ਉੱਥੇ ਕਾਬੂ ਕੀਤਾ ਗਿਆ, ਜਿਨ੍ਹਾਂ ਪਾਸੋਂ ਚੋਰੀ ਦਾ ਸਮਾਨ 45 ਕਿਲੋ ਦੇ ਕਰੀਬ ਤਾਰ, ਜਿਹੜੀ ਦੇ ਵਿੱਚ ਤਾਂਬਾ ਵੀ ਵਿੱਚ ਹੈਗਾ ਤਾਰ, ਤੇ ਬਾਕੀ ਜਿਹੜੀ ਤਾਰ ਕੱਢੀ ਹੋਈ ਪਲਾਸਟਿਕ ਹੈਗੀ 22-23 ਕਿਲੋ ਦੇ ਕਰੀਬ, ਉਹ ਦੋ ਥੈਲਿਆਂ 'ਚ ਹੈਗੀ ਹੈ, ਉਹ ਬਰਾਮਦ ਕੀਤੀ ਹੈ ਤੇ ਚਾਰ ਦੋਸ਼ੀਆਂ ਨੂੰ ਅਰੈਸਟ ਕੀਤਾ ਹੈ। ਤੇ ਜਿਨ੍ਹਾਂ ਵਿੱਚੋਂ ਇੱਕ ਨਾਬਾਲਗ ਹੈ, ਜਿਹਦਾ ਅਸੀਂ ਜੁਵੈਨਾਈਲ ਜਸਟਿਸ ਬੋਰਡ ਦੇ ਸਾਹਮਣੇ ਅਸੀਂ ਉਹਨੂੰ ਅੱਜ ਹੀ ਪੇਸ਼ ਕਰਾਂਗੇ ਪ੍ਰੋਪਰ ਹਦਾਇਤਾਂ ਮੁਤਾਬਕ। ਤੇ ਇਹਨਾਂ ਤੋਂ ਹੋਰ ਵੀ ਪੁੱਛਗਿੱਛ ਅਸੀਂ ਕਰਾਂਗੇ। ਦੋ ਵਿਅਕਤੀ ਇਹਨਾਂ ਚੋਂ ਅਜੇ ਗ੍ਰਿਫਤਾਰ ਕਰਨੇ ਬਾਕੀ ਨੇ, ਜਿਹੜੇ ਭਗੌੜੇ ਨੇ। ਇਸ ਤੋਂ ਇਲਾਵਾ ਇਹ ਸਮਾਨ ਕਿੱਥੇ ਵੇਚਦੇ ਨੇ ਤੇ ਉਹ ਵਿਅਕਤੀ ਨੂੰ ਅਸੀਂ ਕਾਬੂ ਕਰਾਂਗੇ ਜ਼ਰੂਰ।
ਸਰ, ਪੁਲਿਸ ਰਿਮਾਂਡ ਲਈ ਜਾਣਾ ਹੈ?
ਹਾਂਜੀ, ਇਹਨਾਂ ਨੂੰ ਅਸੀਂ ਕੱਲ੍ਹ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕਰਾਂਗੇ ਤੇ ਅੱਗੇ ਦੀ ਤਹਿ ਤੱਕ ਜਾਵਾਂਗੇ ਤੇ ਹੋਰ ਵੀ ਸਾਨੂੰ ਇਹਨਾਂ ਤੋਂ ਬਰਾਮਦਗੀ ਹੋਣ ਦੀ ਆਸ ਹੈਗੀ ਹੈ। ਤੇ ਅੱਗੇ ਜਿਹੜੇ ਕਿਸੇ ਕਬਾੜੀਏ ਨੂੰ ਵੇਚਦੇ ਨੇ ਜਾਂ ਕਿਸੇ ਨੂੰ ਵੀ ਇਹ ਸਮਾਨ ਦਿੰਦੇ ਨੇ ਤੇ ਉਹਦੀ ਵੀ ਤਹਿ ਤੱਕ ਜਾਵਾਂਗੇ ਤੇ ਸਾਰਿਆਂ ਨੂੰ ਅਸੀਂ ਕਾਬੂ ਕਰਾਂਗੇ।
ਸਰ, ਲੱਗਦਾ ਵੀ ਇਹ ਪਹਿਲਾਂ ਵੀ ਕੋਈ ਮਾਮਲੇ ਦਰਜ ਹੈਗੇ ਸੀ ਇਹਨਾਂ ਮੁੰਡਿਆਂ ਦੇ?
ਨਹੀਂ, ਇਹਦੀ ਇਨੀਸ਼ੀਅਲ ਸਟੇਜ ਹੈ ਜੀ, ਅਸੀਂ ਚੈੱਕ ਵੀ ਕਰ ਰਹੇ ਹਾਂ ਤੇ ਪਰੰਤੂ ਜੋ ਮੁੱਢਲੀ ਪੁੱਛਗਿੱਛ ਤੇ ਇਹਨਾਂ ਨੇ ਦੱਸਿਆ ਵੀ ਇਹ ਕਾਫੀ ਦੇਰ ਤੋਂ ਕਰ ਰਹੇ ਨੇ ਨੇੜੇ ਤੇੜੇ ਦੇ ਪਿੰਡਾਂ ਵਿੱਚ, ਜਿਵੇਂ ਕਾਲੀਆ ਪਿੰਡ, ਸਾਧਨਵਾਸ ਸਿਧਾਣੀ ਹਰਿਆਣੇ ਦੇ ਪਿੰਡ ਵੀ ਨੇ ਤੇ ਕੁਛ ਮਾਨਸਾ ਜ਼ਿਲ੍ਹੇ ਦੇ ਪਿੰਡ ਨੇ ਤੇ ਕੁਛ ਲਹਿਰਾ ਜ਼ਿਲ੍ਹੇ ਦੇ, ਲਹਿਰਾ ਥਾਣੇ ਦੇ ਪਿੰਡ ਨੇ, ਉਹਨਾਂ 'ਚ ਇਹ ਕਾਫੀ ਸਮੇਂ ਤੋਂ ਚੋਰੀਆਂ ਕਰਦੇ ਆ ਰਹੇ ਨੇ।